मुझे बड़ा दुख है कि यहाँ पे पंजाब सरकार पानी की टंकी पे भेजती है अपने टीचरों को। मेरी हाथ जोड़ के विनती है कि बच्चों, नीचे आ जाओ, मैं आपका बड़ा भाई हूँ, बड़े भाई के नाते बोल रहा हूँ। परिवार अच्छा, मेरे को अपना भाई मानते हो?
हाँ जी सर।
भाई मानते हो तो अब हमारी सरकार आ रही है कि नहीं आ रही?
आ रही है सर।
तो आ रही है तो हम कर देंगे ना, भरोसा है मेरे पे?
ਚੁੱਪ ਰਹਿਣ ਵਾਲੀਆਂ ਅੱਖਾਂ ਜਦ ਬੋਲਣ ਲੱਗ ਪੈਣ ਤਾਂ ਸਮਝ ਲਓ ਕਿ ਇਨਸਾਫ ਦੀ ਚੀਖ ਦਿਲੋਂ ਨਿਕਲੀ ਹੈ, ਨਾ ਕਿ ਸਿਆਸਤ ਤੋਂ। ਤੇ ਜੇਕਰ ਆਪਣਿਆਂ ਨੂੰ ਹੀ ਇਨਸਾਫ ਦੀ ਗੁਹਾਰ ਆਪਣਿਆਂ ਤੋਂ ਲਾਉਣੀ ਪੈ ਜਾਵੇ ਤਾਂ ਸੋਚੋ ਜਨਤਾ ਦੇ ਭਰੋਸੇ ਦਾ ਕੀ ਹਾਲ ਹੋਵੇਗਾ। ਅੱਜ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬੀਆਂ ਤੋਂ ਇੰਨਾ ਕੁ ਡਰ ਲੱਗਣ ਲੱਗ ਪਿਆ ਹੈ ਕਿ ਹੁਣ ਇਹਨਾਂ ਨੇ ਬੇਰੁਜ਼ਗਾਰ ਅਧਿਆਪਕਾਂ ਨੂੰ ਨਜ਼ਰਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਸਾਰੀਆਂ ਗੱਲਾਂ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ ਕਹਿ ਰਹੀ ਹੈ। ਦੱਸ ਦਈਏ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਦੇ 646 ਪੀਟੀਆਈ ਅਧਿਆਪਕ, ਜਿਨ੍ਹਾਂ ਦੇ ਵਿੱਚ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਵੀ ਸ਼ਾਮਲ ਹੈ, ਜਿਨ੍ਹਾਂ ਨੂੰ ਪੁਲਿਸ ਨੇ ਨਜ਼ਰਬੰਦ ਕਰ ਲਿਆ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਸਿੱਪੀ ਸ਼ਰਮਾ ਇਸ ਦੌਰਾਨ ਪੁਲਿਸ ਨੂੰ ਆਪਣੇ ਘਰ ਦੇ ਵਿੱਚ ਨਹੀਂ ਮਿਲੀ ਸੀ, ਜਦਕਿ ਉਸਦੇ ਬਾਕੀ ਸਾਥੀਆਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ ਹੈ। ਪਰ ਜਦੋਂ ਸਿੱਪੀ ਸ਼ਰਮਾ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਨੂੰ ਘੇਰਿਆ ਤਾਂ ਉਸ ਤੋਂ ਬਾਅਦ ਮਾਹੌਲ ਹੀ ਕੁਝ ਅਜਿਹਾ ਬਣ ਗਿਆ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਉਹਨਾਂ ਦੇ ਵੱਲੋਂ ਜੋ ਕੁਝ ਕਿਹਾ ਜਾ ਰਿਹਾ, ਕਿਸ ਤਰ੍ਹਾਂ ਗੁਹਾਰ ਲਗਾਈ ਜਾ ਰਹੀ ਹੈ ਅਤੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਪੰਜਾਬ ਦੇ ਵਿੱਚ ਆ ਕੇ ਝੂਠੀਆਂ ਗਾਰੰਟੀਆਂ ਦੇ ਰਹੇ ਨੇ ਅਤੇ ਸਿੱਪੀ ਸ਼ਰਮਾ ਜੋ ਤੂੰ ਸਾਡੀ ਭੈਣ ਬਣੀ, ਅਸੀਂ ਸਾਰਿਆਂ ਨਾਲੋਂ ਪਹਿਲਾਂ ਬੇਰੁਜ਼ਗਾਰ 646 ਪੀਟੀਆਈ ਅਧਿਆਪਕਾਂ ਦੀ ਮੈਰਿਟ ਲਿਸਟ ਜਾਰੀ ਕਰਾਂਗੇ, ਅਜਿਹਾ ਵਾਅਦਾ ਕੀਤਾ ਸੀਗਾ। ਤੇ ਜਦੋਂ ਹੁਣ ਇਹਨਾਂ ਦੀ ਸਰਕਾਰ ਬਣ ਗਈ ਤਾਂ ਹੁਣ ਇਹਨਾਂ ਨੂੰ ਬੇਰੁਜ਼ਗਾਰ 646 ਪੀਟੀਆਈ ਅਧਿਆਪਕਾਂ ਤੋਂ ਇੰਨਾ ਕੁ ਡਰ ਲੱਗਣ ਲੱਗ ਪਿਆ ਹੈ ਕਿ ਕਿਧਰੇ ਇਹ ਸਾਡੀ 31 ਜੁਲਾਈ ਨੂੰ ਹੋਣ ਵਾਲੀ ਸ਼ਹੀਦਾਂ ਦੇ ਨਾਂ ਤੇ ਨੌਟੰਕੀ ਬਾਜ਼ੀ ਦਾ ਪਰਦਾਫਾਸ਼ ਨਾ ਕਰ ਦੇਣ। ਅਜਿਹਾ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਬੋਲਦੀ ਹੋਈ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਸਿੱਪੀ ਸ਼ਰਮਾ ਨੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦਾ ਕੱਚਾ ਚਿੱਠਾ ਪੰਜਾਬੀਆਂ ਅਤੇ ਸਾਰੇ ਦੇਸ਼ ਭਰ ਦੇ ਸਾਹਮਣੇ ਆ ਸਕੇ। ਇਹ ਸਿਰਫ ਗੱਲਾਂ ਦੇ ਗੱਲਕੜ ਹਨ, ਝੂਠੀਆਂ ਗਾਰੰਟੀਆਂ ਦੇਣ ਵਾਲੇ ਹਨ। ਅਸਲ ਦੇ ਵਿੱਚ ਇਹ ਰਾਤਾਂ ਨੂੰ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਸੁੱਤੇ ਹੋਏ ਬੇਰੁਜ਼ਗਾਰਾਂ ਨੂੰ ਘਰੋਂ ਚੱਕਦੇ ਹਨ ਅਤੇ ਨੌਕਰੀਆਂ ਤਾਂ ਇਹਨਾਂ ਨੇ ਕੀ ਦੇਣੀਆਂ, ਸਾਨੂੰ ਨੌਕਰੀਆਂ ਦੇ ਨਾਂ ਤੇ ਮਿਲੇ ਸਿਰਫ ਥਾਣੇ ਦੀਆਂ ਜੇਲ੍ਹਾਂ ਦਿੰਦੇ ਨੇ। ਕਾਬਿਲੇ ਗੌਰ ਹੈ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਦੇ ਵੱਲੋਂ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਸੁਨਾਮ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਣਾ ਸੀ। ਇਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਇਹਨਾਂ ਸਾਰਿਆਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਹੈ।
ਮੈਂ ਸਿੱਪੀ ਸ਼ਰਮਾ, 646 ਬੇਰੁਜ਼ਗਾਰੀ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ।
ਸਾਡੇ ਨਾਲ ਦੇ, ਤੁਹਾਨੂੰ ਪਤਾ ਹੀ ਆਪਣੇ ਨਾਲ ਦੇ 646 ਪੀਟੀ ਗੁਰਲਾਬ ਸਿੰਘ ਭੋਲੇ ਨੂੰ, ਫੂਸ ਮੰਡੀ ਵਾਲੇ ਵਕੀਲ ਨੂੰ ਤੇ ਨਾਲ ਦੇ ਹੋਰ ਸਾਥੀਆਂ ਨੂੰ ਵੀ ਚੱਕ ਲਿਆ ਤੇ ਮੇਰੇ ਇੱਥੇ ਘਰਾਂ ਕੋਲ ਵੀ ਪੁਲਿਸ ਵਾਲੇ ਦੀ ਗੱਡੀਆਂ ਚੱਕਰ ਲਗਾ ਰਹੀਆਂ ਨੇ, ਪਰ ਉਹਨਾਂ ਨੂੰ ਘਰ ਨਹੀਂ ਪਤਾ ਲੱਗਿਆ। ਤੇ ਮੇਰੀ ਮੰਮੀ ਦੇ ਘਰ, ਮਤਲਬ ਕਿ ਮੇਰੇ ਪੇਕੇ ਗਏ ਨੇ ਤੇ ਮੇਰੇ ਪੇਕੇ ਵਾਲਿਆਂ ਨੂੰ ਪੁੱਛਿਆ ਜਾ ਰਿਹਾ ਹੈਗਾ ਵੀ ਕਿੱਥੇ ਆ ਤੁਹਾਡੀ ਕੁੜੀ ਦਾ ਘਰ, ਕਿੱਥੇ ਵਿਆਹਿਆ। ਇਹ ਦੇਖੋ ਤੁਸੀਂ ਕਿ ਕਿੰਨੀ ਸ਼ਰਮਨਾਕ ਗੱਲ ਆ ਕਿ ਕੇਜਰੀਵਾਲ ਦੀ ਉਦੋਂ ਵੋਟਾਂ ਵੇਲੇ ਇੱਕ ਸਟੰਟ ਕਰਿਆ ਸੀ ਕਿ ਸਾਨੂੰ ਤੂੰ ਸਾਡੀ ਭੈਣ ਆ, ਸਾਡੀ ਸਰਕਾਰ ਆਉਣ ਤੇ ਤੁਹਾਡੀ ਭਰਤੀ ਕਰਾਂਗੇ, ਜਦੋਂ ਕਿ ਇਹਨਾਂ ਨੇ ਲਿਖ ਕੇ ਦੇਤਾ ਕਿ ਸਾਡੇ ਕੋਲ ਰਿਟਨ 'ਚ ਕੁਛ ਨਹੀਂ, ਪੋਸਟਾਂ ਖਤਮ ਦਾ, ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ। ਸਾਨੂੰ ਹਰਪਾਲ ਚੀਮਾ ਜੀ ਹਰ ਵਾਰੀ ਲਾਰਾ ਲਾਉਂਦੇ ਨੇ, ਸੀਐਮ ਭਗਵੰਤ ਨਾਲ ਪੰਜ ਮੀਟਿੰਗਾਂ ਹੋ ਗਈਆਂ, ਉਹਦੇ ਬਾਵਜੂਦ ਵੀ ਸਾਡੇ ਨਾਲ ਇੰਨੀ ਘਟੀਆ ਹਰਕਤ ਕੀਤੀ ਜਾ ਰਹੀ ਆ ਕਿ ਸਾਨੂੰ ਰਾਤਾਂ ਨੂੰ ਘਰੋਂ ਚੱਕ ਰਹੇ ਨੇ। ਅਸੀਂ 2 ਸਾਲ ਕੋਈ ਪ੍ਰੋਗਰਾਮ ਨਹੀਂ ਕੀਤਾ, 24 ਤੋਂ ਲੈ ਕੇ 25 ਆ ਗਿਆ, ਕਿਉਂਕਿ ਇਹ ਕਹਿ ਰਹੇ ਤੁਹਾਡੀ ਭਰਤੀ ਅਸੀਂ ਕਰ ਰਹੇ, ਅਸੀਂ ਚੁੱਪ ਰਹੇ। ਪਰ ਹੁਣ ਹੱਦ ਹੋ ਗਈ ਕਿ ਸਾਡੀ ਲਾਸਟ ਤਰੀਕ ਸੀ, ਉਦੋਂ ਵੀ ਇਹਨਾਂ ਦਾ ਵਕੀਲ ਪਹੁੰਚਿਆ ਨਹੀਂ। ਸਾਡਾ ਵਕੀਲ ਪਹੁੰਚਦਾ ਗਾ ਉੱਥੇ, ਸਾਡੇ ਨਾਲ ਹਰ ਵਾਰੀ ਇੱਦਾਂ ਹੀ ਪੁੱਠਾ ਸਿੱਧਾ ਬੋਲਦੇ ਨੇ ਤੇ ਹੁਣ ਸਾਨੂੰ ਰਾਤਾਂ ਨੂੰ ਚੱਕਣ ਨੂੰ ਆ ਰਹੇ, ਮੈਨੂੰ ਵੀ ਚੱਕਣ ਲਈ ਆਏ ਨੇ ਵੀ ਲੈ ਕੇ ਜਾਵਾਂਗੇ ਥਾਣੇ 'ਚ। ਤੇ ਮੇਰੀ ਕੰਡੀਸ਼ਨ ਇੱਦਾਂ ਕਿ ਮੈਂ 6 ਮੰਥ ਦੀ ਪ੍ਰੈਗਨੈਂਟ ਹਾਂ। ਤੇ ਦੇਖੋ ਤੁਸੀਂ ਸਰਕਾਰ ਦੀ ਹਰਕਤਾਂ, ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਆ, ਅਸੀਂ ਕੀ ਬੋਲਦੇ ਹਾਂ? ਅਸੀਂ ਸਿਰਫ ਆਪਣੇ ਰੁਜ਼ਗਾਰ ਲਈ 646 ਪੀਟੀਐਲ ਦੀ ਭਰਤੀ ਮੰਗਦੇ ਹਾਂ, ਜੋ ਕਿ ਇਹਨਾਂ ਨੇ ਵਾਅਦਾ ਕੀਤਾ ਸੀ, ਜੋ ਕਿ ਇੱਕ ਕੋਰਟ 'ਚੋਂ ਭਰਤੀ ਜਿੱਤੀ ਹੋਈ ਆ ਤੇ ਕੋਰਟ ਦਾ ਫੈਸਲਾ ਵੀ ਹੈ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ। ਆ ਕੇਜਰੀਵਾਲ ਜਿਹੜਾ ਹੁਣ ਆ ਕੇ ਬੋਲਦਾ ਇੱਥੇ, ਜੇ ਇਹਨੂੰ ਕਹੇ ਵੀ ਇੰਨੀ ਤੇਰੇ 'ਚ ਹਿੰਮਤ ਆ, ਤੂੰ ਆਪ ਸਾਹਮਣੇ ਕਿਉਂ ਨਹੀਂ ਆਉਂਦਾ, ਪੁਲਿਸ ਵਾਲਿਆਂ ਨੂੰ ਭੇਜਦਾ ਘਰ।
मुझे बड़ा दुख है कि यहाँ पे पंजाब सरकार पानी की टंकी पे भेजती है अपने टीचरों को। मेरी हाथ जोड़ के विनती है कि बच्चों, नीचे आ जाओ, मैं आपका बड़ा भाई हूँ, बड़े भाई के नाते बोल रहा हूँ। परिवार अच्छा, मेरे को अपना भाई मानते हो?
हाँ जी सर।
भाई मानते हो तो अब हमारी सरकार आ रही है कि नहीं आ रही?
आ रही है सर।
तो आ रही है तो हम कर देंगे ना, भरोसा है मेरे पे।
ਚੁੱਪ ਰਹਿਣ ਵਾਲੀਆਂ ਅੱਖਾਂ ਜਦ ਬੋਲਣ ਲੱਗ ਪੈਣ ਤਾਂ ਸਮਝ ਲਓ ਕਿ ਇਨਸਾਫ ਦੀ ਚੀਖ ਦਿਲੋਂ ਨਿਕਲੀ ਹੈ, ਨਾ ਕਿ ਸਿਆਸਤ ਤੋਂ। ਤੇ ਜੇਕਰ ਆਪਣਿਆਂ ਨੂੰ ਹੀ ਇਨਸਾਫ ਦੀ ਗੁਹਾਰ ਆਪਣਿਆਂ ਤੋਂ ਲਾਉਣੀ ਪੈ ਜਾਵੇ ਤਾਂ ਸੋਚੋ ਜਨਤਾ ਦੇ ਭਰੋਸੇ ਦਾ ਕੀ ਹਾਲ ਹੋਵੇਗਾ। ਅੱਜ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬੀਆਂ ਤੋਂ ਇੰਨਾ ਕੁ ਡਰ ਲੱਗਣ ਲੱਗ ਪਿਆ ਹੈ ਕਿ ਹੁਣ ਇਹਨਾਂ ਨੇ ਬੇਰੁਜ਼ਗਾਰ ਅਧਿਆਪਕਾਂ ਨੂੰ ਨਜ਼ਰਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਸਾਰੀਆਂ ਗੱਲਾਂ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ ਕਹਿ ਰਹੀ ਹੈ। ਦੱਸ ਦਈਏ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਦੇ 646 ਪੀਟੀਆਈ ਅਧਿਆਪਕ, ਜਿਨ੍ਹਾਂ ਦੇ ਵਿੱਚ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਵੀ ਸ਼ਾਮਲ ਹੈ, ਜਿਨ੍ਹਾਂ ਨੂੰ ਪੁਲਿਸ ਨੇ ਨਜ਼ਰਬੰਦ ਕਰ ਲਿਆ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਸਿੱਪੀ ਸ਼ਰਮਾ ਇਸ ਦੌਰਾਨ ਪੁਲਿਸ ਨੂੰ ਆਪਣੇ ਘਰ ਦੇ ਵਿੱਚ ਨਹੀਂ ਮਿਲੀ ਸੀ, ਜਦਕਿ ਉਸਦੇ ਬਾਕੀ ਸਾਥੀਆਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ ਹੈ। ਪਰ ਜਦੋਂ ਸਿੱਪੀ ਸ਼ਰਮਾ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਨੂੰ ਘੇਰਿਆ ਤਾਂ ਉਸ ਤੋਂ ਬਾਅਦ ਮਾਹੌਲ ਹੀ ਕੁਝ ਅਜਿਹਾ ਬਣ ਗਿਆ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਉਹਨਾਂ ਦੇ ਵੱਲੋਂ ਜੋ ਕੁਝ ਕਿਹਾ ਜਾ ਰਿਹਾ, ਕਿਸ ਤਰ੍ਹਾਂ ਗੁਹਾਰ ਲਗਾਈ ਜਾ ਰਹੀ ਹੈ ਅਤੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਪੰਜਾਬ ਦੇ ਵਿੱਚ ਆ ਕੇ ਝੂਠੀਆਂ ਗਾਰੰਟੀਆਂ ਦੇ ਰਹੇ ਨੇ ਅਤੇ ਸਿੱਪੀ ਸ਼ਰਮਾ ਜੋ ਤੂੰ ਸਾਡੀ ਭੈਣ ਬਣੀ, ਅਸੀਂ ਸਾਰਿਆਂ ਨਾਲੋਂ ਪਹਿਲਾਂ ਬੇਰੁਜ਼ਗਾਰ 646 ਪੀਟੀਆਈ ਅਧਿਆਪਕਾਂ ਦੀ ਮੈਰਿਟ ਲਿਸਟ ਜਾਰੀ ਕਰਾਂਗੇ, ਅਜਿਹਾ ਵਾਅਦਾ ਕੀਤਾ ਸੀਗਾ। ਤੇ ਜਦੋਂ ਹੁਣ ਇਹਨਾਂ ਦੀ ਸਰਕਾਰ ਬਣ ਗਈ ਤਾਂ ਹੁਣ ਇਹਨਾਂ ਨੂੰ ਬੇਰੁਜ਼ਗਾਰ 646 ਪੀਟੀਆਈ ਅਧਿਆਪਕਾਂ ਤੋਂ ਇੰਨਾ ਕੁ ਡਰ ਲੱਗਣ ਲੱਗ ਪਿਆ ਹੈ ਕਿ ਕਿਧਰੇ ਇਹ ਸਾਡੀ 31 ਜੁਲਾਈ ਨੂੰ ਹੋਣ ਵਾਲੀ ਸ਼ਹੀਦਾਂ ਦੇ ਨਾਂ ਤੇ ਨੌਟੰਕੀਬਾਜ਼ੀ ਦਾ ਪਰਦਾਫਾਸ਼ ਨਾ ਕਰ ਦੇਣ। ਅਜਿਹਾ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਬੋਲਦੀ ਹੋਈ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਸਿੱਪੀ ਸ਼ਰਮਾ ਨੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦਾ ਕੱਚਾ ਚਿੱਠਾ ਪੰਜਾਬੀਆਂ ਅਤੇ ਸਾਰੇ ਦੇਸ਼ ਭਰ ਦੇ ਸਾਹਮਣੇ ਆ ਸਕੇ। ਇਹ ਸਿਰਫ ਗੱਲਾਂ ਦੇ ਗਲਕੜ ਹਨ, ਝੂਠੀਆਂ ਗਾਰੰਟੀਆਂ ਦੇਣ ਵਾਲੇ ਹਨ। ਅਸਲ ਦੇ ਵਿੱਚ ਇਹ ਰਾਤਾਂ ਨੂੰ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਸੁੱਤੇ ਹੋਏ ਬੇਰੁਜ਼ਗਾਰਾਂ ਨੂੰ ਘਰੋਂ ਚੱਕਦੇ ਹਨ ਅਤੇ ਨੌਕਰੀਆਂ ਤਾਂ ਇਹਨਾਂ ਨੇ ਕੀ ਦੇਣੀਆਂ, ਸਾਨੂੰ ਨੌਕਰੀਆਂ ਦੇ ਨਾਂ ਤੇ ਮਿਲੇ ਸਿਰਫ ਥਾਣੇ ਦੀਆਂ ਜੇਲ੍ਹਾਂ ਦਿੰਦੇ ਨੇ। ਕਾਬਿਲੇ ਗੌਰ ਹੈ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਦੇ ਵੱਲੋਂ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਸੁਨਾਮ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਣਾ ਸੀ। ਇਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਇਹਨਾਂ ਸਾਰਿਆਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਹੈ।
ਮੈਂ ਸਿੱਪੀ ਸ਼ਰਮਾ, 646 ਬੇਰੁਜ਼ਗਾਰੀ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਸਾਡੇ ਨਾਲ ਦੇ ਤੁਹਾਨੂੰ ਪਤਾ ਹੀ, ਆਪਣੇ ਨਾਲ ਦੇ 646 ਪੀਟੀਆਈ ਗੁਰਲਾਬ ਸਿੰਘ ਭੋਲੇ ਨੂੰ, ਫੂਸ ਮੰਡੀ ਵਾਲੇ ਵਕੀਲ ਨੂੰ ਤੇ ਨਾਲ ਦੇ ਹੋਰ ਸਾਥੀਆਂ ਨੂੰ ਵੀ ਚੱਕ ਲਿਆ ਤੇ ਮੇਰੇ ਇੱਥੇ ਘਰਾਂ ਕੋਲ ਵੀ ਪੁਲਿਸ ਵਾਲੇ ਦੀ ਗੱਡੀਆਂ ਚੱਕਰ ਲਗਾ ਰਹੀਆਂ ਨੇ, ਪਰ ਉਹਨਾਂ ਨੂੰ ਘਰ ਨਹੀਂ ਪਤਾ ਲੱਗਿਆ। ਤੇ ਮੇਰੀ ਮੰਮੀ ਦੇ ਘਰ, ਮਤਲਬ ਕਿ ਮੇਰੇ ਪੇਕੇ ਗਏ ਨੇ ਤੇ ਮੇਰੇ ਪੇਕੇ ਵਾਲਿਆਂ ਨੂੰ ਪੁੱਛਿਆ ਜਾ ਰਿਹਾ ਹੈਗਾ ਵੀ ਕਿੱਥੇ ਆ ਤੁਹਾਡੀ ਕੁੜੀ ਦਾ ਘਰ, ਕਿੱਥੇ ਵਿਆਹਿਆ। ਇਹ ਦੇਖੋ ਤੁਸੀਂ ਕਿ ਕਿੰਨੀ ਸ਼ਰਮਨਾਕ ਗੱਲ ਆ ਕਿ ਕੇਜਰੀਵਾਲ ਦੀ ਉਦੋਂ ਵੋਟਾਂ ਵੇਲੇ ਇੱਕ ਸਟੰਟ ਕਰਿਆ ਸੀ ਕਿ ਸਾਨੂੰ ਤੂੰ ਸਾਡੀ ਭੈਣ ਆ, ਸਾਡੀ ਸਰਕਾਰ ਆਉਣ ਤੇ ਤੁਹਾਡੀ ਭਰਤੀ ਕਰਾਂਗੇ, ਜਦੋਂ ਕਿ ਇਹਨਾਂ ਨੇ ਲਿਖ ਕੇ ਦੇਤਾ ਕਿ ਸਾਡੇ ਕੋਲ ਰਿਟਨ 'ਚ ਕੁਛ ਨਹੀਂ, ਪੋਸਟਾਂ ਖਤਮ ਦਾ, ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ। ਸਾਨੂੰ ਹਰਪਾਲ ਚੀਮਾ ਜੀ ਹਰ ਵਾਰੀ ਲਾਰਾ ਲਾਉਂਦੇ ਨੇ, ਸੀਐਮ ਭਗਵੰਤ ਨਾਲ ਪੰਜ ਮੀਟਿੰਗਾਂ ਹੋ ਗਈਆਂ, ਉਹਦੇ ਬਾਵਜੂਦ ਵੀ ਸਾਡੇ ਨਾਲ ਇੰਨੀ ਘਟੀਆ ਹਰਕਤ ਕੀਤੀ ਜਾ ਰਹੀ ਆ ਕਿ ਸਾਨੂੰ ਰਾਤਾਂ ਨੂੰ ਘਰੋਂ ਚੱਕ ਰਹੇ ਨੇ। ਅਸੀਂ 2 ਸਾਲ ਕੋਈ ਪ੍ਰੋਗਰਾਮ ਨਹੀਂ ਕੀਤਾ, 24 ਤੋਂ ਲੈ ਕੇ 25 ਆ ਗਿਆ, ਕਿਉਂਕਿ ਇਹ ਕਹਿ ਰਹੇ ਤੁਹਾਡੀ ਭਰਤੀ ਅਸੀਂ ਕਰ ਰਹੇ ਸੀ, ਚੁੱਪ ਰਹੇ। ਪਰ ਹੁਣ ਹੱਦ ਹੋ ਗਈ ਕਿ ਸਾਡੀ ਲਾਸਟ ਤਰੀਕ ਸੀ, ਉਦੋਂ ਵੀ ਇਹਨਾਂ ਦਾ ਵਕੀਲ ਪਹੁੰਚਿਆ ਨਹੀਂ। ਸਾਡਾ ਵਕੀਲ ਪਹੁੰਚਦਾ ਗਾ ਉੱਥੇ, ਸਾਡੇ ਨਾਲ ਹਰ ਵਾਰੀ ਇੱਦਾਂ ਹੀ ਪੁੱਠਾ ਸਿੱਧਾ ਬੋਲਦੇ ਨੇ ਤੇ ਹੁਣ ਸਾਨੂੰ ਰਾਤਾਂ ਨੂੰ ਚੱਕਣ ਨੂੰ ਆ ਰਹੇ, ਮੈਨੂੰ ਵੀ ਚੱਕਣ ਲਈ ਆਏ ਨੇ ਵੀ ਲੈ ਕੇ ਜਾਵਾਂਗੇ ਥਾਣੇ 'ਚ। ਤੇ ਮੇਰੀ ਕੰਡੀਸ਼ਨ ਇੱਦਾਂ ਕਿ ਮੈਂ 6 ਮੰਥ ਦੀ ਪ੍ਰੈਗਨੈਂਟ ਹਾਂ। ਤੇ ਦੇਖੋ ਤੁਸੀਂ ਸਰਕਾਰ ਦੀ ਹਰਕਤਾਂ, ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਆ, ਅਸੀਂ ਕੀ ਬੋਲਦੇ ਹਾਂ? ਅਸੀਂ ਸਿਰਫ ਆਪਣੇ ਰੁਜ਼ਗਾਰ ਲਈ 646 ਪੀਟੀਐਲ ਦੀ ਭਰਤੀ ਮੰਗਦੇ ਹਾਂ, ਜੋ ਕਿ ਇਹਨਾਂ ਨੇ ਵਾਅਦਾ ਕੀਤਾ ਸੀ, ਜੋ ਕਿ ਇੱਕ ਕੋਰਟ 'ਚੋਂ ਭਰਤੀ ਜਿੱਤੀ ਹੋਈ ਆ ਤੇ ਕੋਰਟ ਦਾ ਫੈਸਲਾ ਵੀ ਹੈ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ। ਆ ਕੇਜਰੀਵਾਲ ਜਿਹੜਾ ਹੁਣ ਆ ਕੇ ਬੋਲਦਾ ਇੱਥੇ, ਜੇ ਇਹਨੂੰ ਕਹੇ ਵੀ ਇੰਨੀ ਤੇਰੇ 'ਚ ਹਿੰਮਤ ਆ, ਤੂੰ ਆਪ ਸਾਹਮਣੇ ਕਿਉਂ ਨਹੀਂ ਆਉਂਦਾ, ਪੁਲਿਸ ਵਾਲਿਆਂ ਨੂੰ ਭੇਜਦਾ ਘਰ।